ਸਾਲ ਹੋ ਗਏ ਲੋਹੜੀ ਮਨਾਉਂਦੇ?
ਲੋਹੜੀ ਮਨਾਉਂਦੇ ਬੇਟੇ ਸੱਠ ਸਾਲ ਹੋ ਗਏ।
ਸੱਠ ਸਾਲ ਹੋ ਗਏ ਹੈ।
ਹਾਂ।
ਕਿਵੇਂ ਦਾ ਤਜਰਬਾ ਰਿਹਾ ਹੁਣ ਤੱਕ ਦਾ?
ਬਹੁਤ ਵਧੀਆ ਤਜਰਬਾ ਰਿਹਾ, ਬਹੁਤ ਖੁਸ਼ੀ ਵਾਲਾ ਤਿਉਹਾਰ ਹੈ।
ਹੂੰ
ਬੱਚੇ ਇਕੱਠੇ ਹੁੰਦੇ ਹੈ, ਹੂੰ लड़कियां आती हैं, बच्चे हैं, दोते हैं, दोतियां हैं, सब मनाते हैं।
ਠੀਕ ਹੈ ਜੀ, ਠੀਕ ਹੈ, ਕੀ ਬਾਤ ਹੈ।
ਆਉਣ ਵਾਲਾ ਟਾਈਮ ਸਾਰੇ ਪੰਜਾਬੀਆਂ ਲਈ, ਸਮੂਹ ਇਨਸਾਨੀਅਤ ਲਈ ਬਹੁਤ ਵਧੀਆ ਹੋਵੇ। ਬੜੀਆਂ ਬੜੀਆਂ ਕਰੋਪੀਆਂ ਆਈਆਂ ਨੇ ਤੇ ਪਰ ਹੁਣ ਸੁੱਖ ਦਾ ਟਾਈਮ ਆਇਆ, ਲੋਹੜੀ ਹੈ, ਨਵਾਂ ਸਾਲ ਹੈ, ਪਰਮਾਤਮਾ ਸਾਰਿਆਂ ਤੇ ਕਿਰਪਾ ਕਰੇ, ਸਾਰੇ ਵਧੀਆ ਤਰੀਕੇ ਨਾਲ ਮਨਾਉਣ।
ਹੂੰ ਹਾਂ
ਮੈਂ ਮਾਲਵਾ ਕਾਲਜ ਦੀ ਪੜ੍ਹਨ ਵਾਲੀ ਹਾਂ ਤੇ ਅਸੀਂ ਸਵੇਰੇ ਸਵੇਰੇ ਉੱਥੇ ਲੋਹੜੀ ਬਾਲੀ, ਟੀਚਰਾਂ ਨਾਲ ਬਹੁਤ ਮਜ਼ਾ ਕੀਤਾ, ਡਾਂਸ ਵਗੈਰਾ ਕੀਤਾ, ਸਾਨੂੰ ਬਹੁਤ ਮਜ਼ਾ ਆਇਆ ਉੱਥੇ ਜਾ ਕੇ।
ਹਾਂ ਠੀਕ ਹੈ ਜੀ। ਹੁਣ ਖਰੀਦਦਾਰੀ ਕੀ ਕਰਨ ਆਏ ਹੋ?
ਪੌਪਕਾਰਨ, ਰਿਉੜੀਆਂ, ਗੱਚਕ ਸਾਰੇ ਮਨਾਵਾਂਗੇ ਪਰਿਵਾਰ ਦੇ ਨਾਲ, ਰਾਤੀ ਲੋਹੜੀ ਬਾਲਾਂਗੇ ਤੇ ਸਾਰੇ ਗਲੀ ਵਾਲੇ ਇਕੱਠੇ ਹੋ ਕੇ ਮਨਾਵਾਂਗੇ।
ਵੀ ਲੋਕਾਂ 'ਚ ਰਿਵਾਜ ਕੀ ਹੈ, ਕਿਹੜੀ ਚੀਜ਼ ਲੋਕ ਜ਼ਿਆਦਾ ਖਰੀਦ ਰਹੇ ਆ?
ਆਈ ਰੇਵੜੀਆਂ, ਗੱਚਕ ਹੋ ਗਏ, ਮੂੰਗਫਲੀਆਂ, ਪੌਪਕੌਰਨ ਦੇ ਆਈ ਬਹੁਤ ਜ਼ਿਆਦਾ ਸੇਲ ਲੈਂਦੇ ਪਏ ਆ।
ਠੀਕ ਹੈ,
ਜਿਹੜੇ ਮਰੁੰਡੇ ਪਏ ਲਾਈ ਪਏ, ਕਾਫੀ ਤਾਂ ਆਈ ਇਹਨਾਂ ਦਾ ਹੀ ਹੁੰਦੇ ਵੀ।
ਹਾਂ। ਲੋਹੜੀ ਦਾ ਤਿਉਹਾਰ, ਜੀ ਹਾਂ, ਲੋਹੜੀ ਦੇ ਤਿਉਹਾਰ ਦੇ ਵਿੱਚ ਇੱਕ ਦੂਜੇ ਲਈ ਪ੍ਰੇਮ ਪਿਆਰ, ਨਵੇਂ ਸਾਲ ਦਾ ਆਗਮਨ, ਸਰਦ ਰੁੱਤ ਦੇ ਨਾਲ ਕੁਝ ਹੱਲਾ ਸ਼ੇਰੀਆਂ, ਕੁਝ ਗੱਲਾਂ ਤਾਂ ਹੁੰਦੀਆਂ ਹੀ ਹੁੰਦੀਆਂ ਨੇ। ਨਾਲ ਦੇ ਨਾਲ ਖਾਣ ਪੀਣ ਦੀ ਗੱਲ ਕਰਦੇ ਆ। ਜੀ ਹਾਂ, ਕੀ ਕੁਝ ਹੁੰਦਾ ਹੈ ਲੋਹੜੀ ਦੇ ਤਿਉਹਾਰ ਦੇ ਵਿੱਚ? ਖਾਣਾ ਪੀਣਾ, ਲੋਹੜੀ ਬਾਲਣਾ ਤੇ ਨਾਲ ਬਹਿ ਕੇ ਪਰਿਵਾਰ ਦੇ ਗੱਲਾਂ ਬਾਤਾਂ ਮਾਰਦੇ ਆ। ਇਹ ਹੈ ਜੀ ਪੌਪਕੌਰਨ, ਰਿਓੜੀਆਂ, ਜੀ ਹਾਂ, ਪੌਪਕੌਰਨ, ਰਿਓੜੀਆਂ, ਗੱਚਕਾਂ ਤੇ ਨਾਲ ਦੇ ਨਾਲ ਹੋਰ ਵੀ ਉਹ ਸਾਰੀ ਸਾਮੱਗਰੀ ਜਿਹੜੀ ਲੋਹੜੀ ਦੇ ਤਿਉਹਾਰ ਤੇ ਖਾਸ ਕਰਕੇ ਸਰਦੀਆਂ 'ਚ, ਠੰਡ 'ਚ ਖਾਧੀ ਪੀਤੀ ਜਾਂਦੀ ਹੈ। ਸੋ ਆਹ ਦੇਖ ਸਕਦੇ ਹੋ ਕਿ ਕਿਵੇਂ ਲੋਕ ਖਰੀਦਦਾਰੀਆਂ ਵਗੈਰਾ ਕਰ ਰਹੇ ਆ। ਹਾਂਜੀ ਭੈਣ ਜੀ, ਕੀ ਕੁਝ ਖਰੀਦਣ ਆਏ ਹੋ ਅੱਜ, ਕਿਆ ਕੁਝ ਲੈਣੇ ਆਏ ਹੋ?
ਇਹ ਸਾਡੀ ਮੇਰੀ ਸ਼ੌਪ ਹੈ, ਮੈਂ ਸੇਲ ਕਰ ਮੈਂ ਤਾਂ ਸੇਲ ਕਰ ਰਹੀ ਹਾਂ।
ਤੁਹਾਡੇ ਆਪਣੀ ਸ਼ਾਪ ਵੀ ਹੈ? ਵਾਹ ਜੀ ਵਾਹ। ਚਲੋ ਫਿਰ ਇਹ ਦੱਸੋ ਵੀ ਲੋਕਾਂ 'ਚ ਰਿਵਾਜ ਕੀ ਹੈ, ਕਿਹੜੀ ਚੀਜ਼ ਲੋਕ ਜ਼ਿਆਦਾ ਖਰੀਦ ਰਹੇ ਆ?
ਆਈ ਰੇਵੜੀਆਂ, ਗੱਚਕ ਹੋ ਗਏ, ਮੂੰਗਫਲੀਆਂ, ਪੌਪਕੌਰਨ ਦੇ ਆਈ ਬਹੁਤ ਜ਼ਿਆਦਾ ਸੇਲ ਲੈਂਦੇ ਪਏ ਆ।
ਠੀਕ ਹੈ,
ਜਿਹੜੇ ਮਰੁੰਡੇ ਪਏ ਲਾਈ ਪਏ, ਕਾਫੀ ਤਾਂ ਆਈ ਇਹਨਾਂ ਦਾ ਹੀ ਹੁੰਦੇ ਵੀ ਲੋਹੜੀ ਹੈ।
ਹਾਂ, ਤੇ ਕੁਆਲਿਟੀ ਕਿਵੇਂ ਹੈ? ਅੱਛੀ ਕੁਆਲਿਟੀ ਸਾਰੀ ਵਧੀਆ, ਤੇ ਰੇਟ ਵੀ ਜਾਇਜ਼ ਰੱਖੇ ਨੇ?
ਸਾਰੀ ਵਧੀਆ ਕੁਆਲਿਟੀ ਹੈ ਇਹਨਾਂ ਦੀ। ਰੇਟ ਬਿਲਕੁਲ ਮੇਰਾ ਜਾਇਜ਼ ਰੇਟ ਹੈ।
ਠੀਕ ਹੈ,
ਲੋਕੀ ਨੂੰ ਪਤਾ ਵਾ ਕਿ ਅਸੀਂ ਰੇਟ ਕੀ ਘੱਟ ਦਿੰਦੇ ਪਏ ਆ, ਤਾਂ ਹੀ ਲੋਕੀ ਹੜੇ ਆਉਂਦੇ ਪਏ ਆ ਕਿ ਹਾਂ ਹਾਂਜੀ, ਇੱਥੇ ਹਰ ਸਾਲ ਅਸੀਂ ਲਾਉਂਦੇ ਆ।
ਠੀਕ ਹੈ, ਤਾਂ ਜ਼ਿਆਦਾ ਆਉਂਦੇ। ਠੀਕ ਹੈ, ਤੇ ਕਿਵੇਂ ਹਰ ਸਾਲ ਲਾਉਂਦੇ ਹੋ ਏਦਾਂ ਹੀ? ਐਤਕੀ ਕਿਵੇਂ ਹੈ, ਐਤਕੀ ਜ਼ਿਆਦਾ ਮੰਗ ਹੈ, ਘੱਟ ਮੰਗ ਹੈ ਕਿ ਠੀਕ ਹੈ ਕੰਮ?
ਠੀਕ ਹੈ, ਅੱਜ ਵੀ ਠੀਕ ਹੈ, ਪਿਛਲੇ ਸਾਲ ਵੀ ਇਸ ਤਰ੍ਹਾਂ ਹੀ, ਇਸ ਸਾਲ ਵੀ ਠੀਕ ਹੈ।
ਠੀਕ ਹੈ, ਕੀ ਬਾਤ ਹੈ।
ਹਾਂਜੀ ਹਾਂਜੀ।
ਤੇ ਐਤਕੀ ਕੋਈ ਨਵੀਆਂ ਆਈਟਮਾਂ ਕਿਹੜੀ ਕਿਹੜੀਆਂ ਆਈਆਂ ਨੇ, ਨਵੀਆਂ ਚੀਜ਼ਾਂ?
ਨਈ ਚੀਜ਼ਾਂ ਆਈਆਂ ਆ, ਦੇਖੋ ਅਸੀਂ ਬਣਾਏ, ਆਪਣੇ ਹੱਥ ਨਾਲ ਬਣਾਇਆ ਸੀਗਾ ਆਈ ਮਰੁੰਡੇ ਵਾਲੇ ਲਾਈ ਕਸਟਮਰ ਇਹਨਾਂ ਦੇ।
ਅੱਛਾ, ਕੀ ਬਾਤ ਆ। ਗੋਲ ਜੇ ਆ ਮੁੰਡੇ ਬੋਲਾ, ਮੁੰਡੇ ਵੀ ਬੋਲਾ ਹੈ, ਕੀ ਬਾਤ ਹੈ।
ਹਾਂਜੀ ਹਾਂਜੀ ਹਾਂਜੀ, ਗੋਲੇ ਗੋਲੇ ਬਣਾਇਆ ਸੀ, ਆਪਣੇ ਹੱਥ ਨਾਲ ਬਣਾਏ।
ਠੀਕ ਹੈ, ਠੀਕ ਹੈ,
ਤੇ ਆ ਰੇਵੜੀ ਤਾਂ ਹਰ ਸਾਲ ਲੱਗਦਾ ਹੀ ਲੱਗਦਾ ਹੀ ਹੈ, ਗੱਚਕ ਹੋ ਗਿਆ, ਜਿਵੇਂ ਕਿ ਆ ਡਿੱਬੇ ਵਾਲੇ ਸਾਰੇ ਲੋਕੀ ਨੇ ਆਪਣਾ ਦੇਣਾ ਹੁੰਦੇ ਵਧਾਈਆਂ ਦਿੰਦੇ ਆ।
ਠੀਕ ਹੈ, ਠੀਕ ਹੈ, ਹਾਂ ਹਾਂ, ਅੱਛਾ, ਵਾਹ ਜੀ ਵਾਹ, ਹਾਂ। ਇਹ 'ਚ ਕੀ ਕੀ ਆ? ਆਹ ਕੀ ਆਈਟਮਾਂ ਨੇ?
ਅਰੇ ਮੁੱਠਾ ਕਹਿੰਦੇ ਇਹਨਾਂ ਨੂੰ, ਖਾਸਤਾ ਖਾਸਤਾ ਗੱਚਕ ਕਹਿੰਦੇ ਨੇ, ਤੇ ਇਹਨੂੰ ਤਿਲ ਵਾਲੇ ਗੱਚਕ ਕਹਿੰਦੇ।
ਮੁੱਠਾ ਖਾਸਾ ਗੱਚਕ, ਠੀਕ ਹੈ। ਇਹ ਤਿਲ ਵਾਲੇ ਗੱਚਕ ਹੋ ਗਈ ਜੀ, ਠੀਕ ਹੈ।
ਹਾਂ, ਰੇਵੜੀਆਂ ਹੋ ਗਈ ਤੇ ਚੀਨੀ ਵਾਲੇ ਖੰਡ ਵਾਲੇ ਰੇਵੜੀਆਂ ਹੋ ਗਈ।
ਹਾਂ,
ਆ ਚਾਰ ਵੈਰਾਈਟੀ ਮਿਕਸ ਕੇ ਤਾਂ ਡੱਬਾ ਕੇ ਪੈਕ ਕੀਤੀਆਂ ਸੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਕਿਆ ਬਾਤ ਹੈ, ਮਿਕਸ ਵੈਰਾਈਟੀ ਡੱਬੇ ਵੀ ਹੈਗੇ ਨੇ।
ਹਾਂਜੀ,
ਹੋਰ ਕੀ ਕੀ ਹੈ ਜੀ ਆਪਣੇ ਕੋਲ? ਇਹ 'ਚ ਡੱਬੇ 'ਚ ਕੀ ਕੀ ਆ?
ਆ ਵੀ ਸੇਮ ਹੀ ਹੈ। ਤੇ ਹਾਂਜੀ, ਆ ਡਿੱਬਾ ਦੂਜਾ ਹੋ ਗਿਆ, ਆ ਰੋਲਸ ਆ ਗਏ,
ਤਾਂ ਸੇਮ ਹੀ ਹੈ ਇਹ, ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਹ ਸਾਹਮਣੇ ਕੀ ਕੀ ਪਿਆ ਹੋਇਆ ਜੀ?
ਆ ਗੱਚਕ ਆ ਗਿਆ।
ਸਾਹਮਣੇ ਦਿਖਾਓ, ਉਹ ਦੇਖੋ।
ਤਿਲ ਵਾਲੇ ਗੱਚਕ ਸਾਰੇ ਅਲੱਗ-ਅਲੱਗ ਵੈਰਾਈਟੀ ਹੈ ਉਹਨਾਂ ਦੀ, ਤੇ ਬਾਕੀ ਉਹ ਵੀ ਤਿਲ ਵਾਲੇ ਗੱਚਕ ਆ ਗਏ।
ਠੀਕ ਹੈ,
ਮਤਲਬ ਸਾਰੇ ਵੈਰਾਈਟੀ ਅਲੱਗ-ਅਲੱਗ ਅਸੀਂ ਰੱਖੇ ਹੋਏ ਆ।
ਠੀਕ ਹੈ ਜੀ, ਠੀਕ ਹੈ।
ਖਾਣ ਦਾ ਵੀ ਟੇਸਟ ਹੀ ਬਹੁਤ ਜ਼ਿਆਦਾ ਹੈ।
ਮਤਲਬ ਜ਼ਿਆਦਾ ਡਿਮਾਂਡ ਕਿਹੜੀ ਕਿਹੜੀ ਆਈਟਮਾਂ ਦੀ ਹੈ ਲੋਹੜੀ ਦੇ?
ਰੇਵੜੀ ਹੁੰਦੀ ਹੈ ਤੇ ਆਪਣਾ ਗੱਚਕ ਹੋ ਗਿਆ, ਤੇ ਮੂੰਗਫਲੀ ਦੀ ਡਿਮਾਂਡ ਕਾਫੀ ਹੈ ਇਹਨਾਂ ਦੇ।
ਠੀਕ ਹੈ, ਹਾਂ, ਬੁਲਡਨ ਕਾਫੀ ਹੈ, ਠੀਕ ਹੈ।
ਹਾਂਜੀ, ਇਹਨਾਂ ਦਾ ਡਿਮਾਂਡ ਹੈ।
ਕੀ ਪਤਾ ਉਹ ਪਾਥੀਆਂ ਲੱਗ ਨੇ, ਉਹ ਵੀ ਤੁਹਾਡੀਆਂ ਹੀ ਨੇ।
ਬਸ ਸਾਡੀ ਹੈ
ਅੱਛਾ, ਇੱਕ ਮੈਨੂੰ ਹੋਰ ਦੱਸੋ ਕਿ ਲੋਕ ਪਾਥੀਆਂ ਬਾਲਣੀ ਚਾਹੀਦੀਆਂ ਨੇ ਲੋਹੜੀ ਦੇ ਕੇ ਲੱਕੜਾਂ? ਇਹ ਦੱਸੋ।
ਪਾਥੀ।
ਪਾਥੀ ਕਾਰਨ?
ਪਾਥੀ ਪਾਥੀ ਨਾਲ ਫਟਾਫਟ ਅੱਗ ਲੈ ਲੈਂਦੀ ਹੈ, ਤੇ ਲੱਕੜ ਆਪੇ ਭੁੰਨਦੇ ਰਹਿੰਦੇ, ਲੱਕੜ ਦਾ ਅੱਗ ਫਟਾਫਟ ਜਲਦੀ ਫੜਦਾ ਹੀ ਨਹੀਂ।
ਹਾਂ, ਬਿਲਕੁਲ ਠੀਕ ਹੈ।
ਹਾਂ, ਪਾਥੀ ਨਾਲ ਦੋ ਮਿੰਟ ਲੱਗ ਜਾਂਦੇ ਅੱਗ।
ਪਾਥੀ ਕਹਿੰਦੇ ਸੇਕ ਵੀ ਚੰਗਾ ਹੁੰਦਾ ਹੈ, ਖਰਾਬ ਨਹੀਂ ਕਰਦਾ।
ਹਾਂਜੀ, ਨਹੀਂ ਲੱਕੜ ਧੂਆ ਲੱਗਦਾ ਅੱਖ 'ਚ, ਹਾਂ ਬਹੁਤ ਜ਼ਿਆਦਾ, ਤੇ ਪਾਥੀ ਨਾਲ ਇੰਨਾ ਲੱਗਦੀ ਨਹੀਂ ਹੈ।
ਲੱਕੜ ਸੇਕ ਤੋਂ ਖਰਾਬ ਕਰ ਜਾਂਦਾ ਨਾ। ਹਾਂ, ਕੀ ਬਾਤ ਹੈ, ਠੀਕ ਹੈ। ਸੋ ਆਹ ਦੇਖ ਸਕਦੇ ਹੋ ਮੂੰਗਫਲੀਆਂ ਦੇ ਭੰਡਾਰ ਤੇ ਗਰਮ ਜੀ ਮੂੰਗਫਲੀਆਂ ਕੀਤੀਆਂ ਹੋਈਆਂ, ਨਾਲ ਦੇ ਨਾਲ ਆਹ ਪਾਥੀਆਂ ਵਗੈਰਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰੇ ਪੂਰੇ ਪਰਿਵਾਰ ਮਿਹਨਤ ਕਰਦੇ ਆ ਤੇ ਕਿਵੇਂ ਇੱਥੇ ਆ ਕੇ ਆ ਦੇਖ ਸਕਦੇ ਹੋ ਜੀ। ਤੇ ਗੱਲਬਾਤ ਕਰਦੇ ਆ। ਹਾਂਜੀ ਅੰਕਲ ਜੀ, ਕਿਵੇਂ ਮਿਹਨਤ ਕਰ ਰਹੇ ਹੋ, ਕੀ ਕਰਦੇ ਪਏ ਹੋ?
ਆ ਮੂੰਗਫਲੀ ਭੁੰਨਦੇ ਜੀ।
ਮੂੰਗਫਲੀ ਪਾਉਂਦੇ ਪਏ ਹੋ?
ਹਾਂਜੀ ਹਾਂਜੀ ਹਾਂਜੀ
ਵਾਹ ਜੀ ਵਾਹ, ਗਰਮ ਗਰਮ ਮੂੰਗਫਲੀ ਹੈ, ਕੀ ਬਾਤ ਹੈ। ਕਿਵੇਂ ਲੋਕ ਲੈਂਦੇ ਪਿਆਰ ਨਾਲ ਖਰੀਦਦੇ ਆ?
ਬਹੁਤ ਵਧੀਆ ਜੀ।
ਬਹੁਤ ਵਧੀਆ ਹੈ, ਕੀ ਬਾਤ ਹੈ, ਕੀ ਬਾਤ ਹੈ। ਸੋ ਆਹ ਦੇਖ ਸਕਦੇ ਹੋ ਜੀ ਕਿ ਮੂੰਗਫਲੀਆਂ ਵਗੈਰਾ ਗਰਮ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਦੇ ਨਾਲ ਆ ਤਿਲ ਵਗੈਰਾ। ਇੱਕ ਭੈਣ ਜੀ ਗੱਲ ਸੁਣੋ, ਇਹ ਤਿਲਾਂ ਦੀ ਕੀ ਮਹੱਤਤਾ ਹੁੰਦੀ ਹੈ? ਲੋਕ ਇਹ ਵੀ ਲੋਹੜੀ ਪਾਉਂਦੇ?
ਆ ਪੋਹਾ ਬੋਲਦੇ ਇਹਨੂੰ, ਪੋਹਾ ਅੱਗ 'ਚ ਪਾਉਂਦੇ ਆ, ਅੱਗ 'ਚ।
ਅੱਛਾ, ਪੋਹੇ ਆ ਇਹ। ਹਾਂ, ਇਹਦਾ ਕੀ ਕਰਨੇ? ਇਹਦੇ ਪਿੱਛੇ ਕੋਈ ਸੋਚ ਹੈ ਵੀ ਇਹਨੂੰ ਅੱਗ 'ਚ ਪਾਉਂਦੇ ਨੇ?
ਨਹੀਂ, ਇਹ ਤਾਂ ਵਿਧੀ ਹੁੰਦੀ ਹੈ ਲੋਹੜੀ ਦੇ ਨਾਮ ਪਾਉਂਦੇ ਆ, ਸ਼ਗਨ ਪਾਉਂਦੇ ਜਿੱਦਾਂ ਕਿ ਆਹ ਚੀਜ਼ ਹੈ।
ਹਾਂ, ਅੱਛਾ, ਇਹ ਖਾਂਦੇ ਵੀ ਨੇ, ਅੱਗ 'ਚ ਪਾਉਂਦੇ ਵੀ ਹੈ, ਠੀਕ ਹੈ।
ਉਹ ਖਾਂਦੇ ਵੀ ਹੈ, ਅੱਗ 'ਚ ਪਾਉਂਦੇ ਵੀ ਹੈ। ਹਾਂ,
ਅੱਛਾ, ਲੋਹੜੀ ਵੇਲੇ ਅੱਗ 'ਚ ਜ਼ਿਆਦਾ ਪਾਣਾ ਕੀ ਕੀ ਚਾਹੀਦਾ? ਇੱਕ ਤਾਂ ਹੋ ਗਿਆ, ਠੀਕ ਹੈ, ਠੀਕ ਹੈ,
ਇੱਕ ਤਾਂ ਆਹ ਚੀਜ਼ ਹੋ ਗਿਆ, ਤੇ ਮਰੋਂਡੇ ਹੋ ਗਏ, ਤਿਲ ਦਾ ਪੈਕੇਟ ਹੋ ਗਿਆ, ਮੂੰਗਫਲੀ, ਪੌਪਕਰਨ, ਗੱਚਕ, ਰੇਵੜੀਆਂ, ਆਹ ਸਾਰੇ ਪਾਉਂਦੇ।
ਹਾਂ, ਸਾਰਾ ਕੁਝ ਹੀ ਸ਼ਗਨ ਮੇਲਾ ਪਾਉਂਦੇ ਵੀ ਇਹ, ਖਾਈ ਵੀ ਜਾਂਦੇ ਨੇ ਨਾ ਸਾਰੇ।
ਹਾਂਜੀ, ਸ਼ਗਨ ਖਾਂਦੇ ਵੀ ਹੈ, ਗੱਲਾਂ ਵੀ ਕਰਦੇ, ਪਾਉਂਦੇ ਵੀ ਹੈ।
ਕਿਆ ਬਾਤ ਆ, ਚਲੋ ਬੜਾ ਅੱਛਾ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ।
ਸੋ ਆਹ ਦੇਖ ਸਕਦੇ ਹੋ ਕਿ ਕਿਵੇਂ ਪੂਰਾ ਪਰਿਵਾਰ ਮਿਹਨਤ ਕਰ ਰਿਹਾ ਹੈ ਲੋਹੜੀ ਵਾਲੇ ਦਿਨ ਤਿਉਹਾਰ ਤੇ, ਕਿਵੇਂ ਜੋ ਇੱਕ ਵਧੀਆ ਕੁਆਲਿਟੀ ਦਾ ਸਮਾਨ ਹੈ ਉਹ ਦਿੱਤਾ ਜਾ ਰਿਹਾ। ਸੋ ਹੋਰ ਆਪਣੇ ਭੈਣ ਜੀ ਕੋਲ ਨੇ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰੁਪਿੰਦਰ।
ਠੀਕ ਹੈ ਰਵਿੰਦਰ ਜੀ, ਲੋਹੜੀ ਵਾਲੇ ਦਿਨ ਕੀ ਕੀ ਖਰੀਦਦਾਰੀਆਂ ਕਰਦੇ ਹੋ, ਕਿਹੜੀ ਕਿਹੜੀ ਆਈਟਮਾਂ ਜ਼ਿਆਦਾ ਪਸੰਦ ਕਰਦੇ ਹੋ?
ਹਾਂਜੀ, ਰਿਓੜੀਆਂ, ਮੂੰਗਫਲੀ, ਹਾਂਜੀ, ਹੋਰ ਕੀ, ਬਸ।
ਹੂੰ, ਹੋਰ ਬਸ ਇਹ ਠੀਕ ਹੈ। ਤੇ ਫਿਰ ਰਾਤ ਨੂੰ ਲੋਹੜੀ ਬਾਲੀ ਜਾਊਗੀ ਹੈ, ਕੀ ਬਾਤ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਤੇ ਲੋਹੜੀ ਦੇ ਤਿਉਹਾਰ ਦੀ ਤੁਸੀਂ ਭੈਣ ਜੀ ਮਹੱਤਤਾ ਕੀ ਸਮਝਦੇ ਹੋ, ਇੰਪੋਰਟੈਂਸ ਕੀ ਸਮਝਦੇ ਹੋ?
ਨੋ ਕੁਐਸਚਨ।
ਇਹਨਾਂ ਦਿਮਾਗ 'ਚ ਨਹੀਂ ਇਹ ਕਹਿੰਦੇ ਪੰਜਾਬੀਆਂ ਦਾ ਸਭ ਤੋਂ ਪਹਿਲਾ ਤਿਉਹਾਰ ਹੈ, ਨਵੇਂ ਸਾਲ ਚੜ੍ਹਦਾ ਤਾਂ ਪੰਜਾਬੀਆਂ ਦਾ ਪਹਿਲਾ ਤਿਉਹਾਰ ਲੋਹੜੀ ਹੈ, ਹੈਨਾ?
ਹਾਂਜੀ, ਲੋਹੜੀ, ਮਾਘੀ।
ਭਾਵੇਂ ਸਿੱਖ ਧਰਮ ਹੈ, ਹਿੰਦੂ ਧਰਮ ਹੈ, ਕੋਈ ਧਰਮ ਹੈ, ਇਹ ਲੋਹੜੀ ਮਾਘੀ ਬੜੇ ਜ਼ਰੂਰੀ ਹੁੰਦੇ ਇਹਨਾਂ ਵਾਸਤੇ, ਨਾ?
ਬਿਲਕੁਲ, ਹਾਂਜੀ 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 ਹਾਂਜੀ।
ਠੀਕ ਹੈ ਜੀ, ਚਲੋ ਕੋਈ ਗੱਲ। ਹੋਰ ਗੱਲਬਾਤ ਕਰਦੇ ਹਾਂ ਜਿਹੜੇ ਹੋਰ ਖਰੀਦਦਾਰੀ ਕਰਨ ਵਾਸਤੇ ਆਏ ਹੋਏ ਨੇ। ਸਿੰਘ ਸਾਹਿਬ, ਕਿਵੇਂ ਲੱਗ ਰਿਹਾ ਹੈ ਕਿ ਅੱਜ ਲੋਹੜੀ ਦਾ ਤਿਉਹਾਰ ਕਿਵੇਂ ਦਾ ਜਾ ਰਿਹਾ?
ਆਉਣ ਵਾਲਾ ਟਾਈਮ ਸਾਰੇ ਪੰਜਾਬੀਆਂ ਲਈ, ਸਮੂਹ ਇਨਸਾਨੀਅਤ ਲਈ ਬਹੁਤ ਵਧੀਆ ਹੋਵੇ। ਬੜੀਆਂ ਬੜੀਆਂ ਕਰੋਪੀਆਂ ਆਈਆਂ ਨੇ ਤੇ ਪਰ ਹੁਣ ਸੁੱਖ ਦਾ ਟਾਈਮ ਆਇਆ, ਲੋਹੜੀ ਹੈ, ਨਵਾਂ ਸਾਲ ਹੈ, ਪਰਮਾਤਮਾ ਸਾਰਿਆਂ ਤੇ ਕਿਰਪਾ ਕਰੇ, ਸਾਰੇ ਵਧੀਆ ਤਰੀਕੇ ਨਾਲ ਮਨਾਉਣ।
ਹੂੰ ਅੱਜ ਫਿਰ ਕੀ ਕੀ ਖਰੀਦਦਾਰੀ ਕਰਨ ਆਏ ਹੋ?
ਅਸੀਂ ਤੇ ਇਹ ਮ- ਜੋ ਵੀ ਚੱਲਦੇ ਆ, ਮੂੰਗਫਲੀ, ਰੇਵੜੀਆਂ ਤੇ ਸਾਰੇ ਤਿਉਹਾਰ ਸਾਰੇ ਇਕੱਠੇ ਹੋ ਕੇ ਮਨਾਵਾਂਗੇ ਤੇ ਨਾਲੇ ਮੌਸਮ ਵੀ ਬਹੁਤ ਅੱਛਾ ਹੈਗਾ, ਵਧੀਆ ਹੈਗਾ ਤੇ ਪੂਰਾ ਪੂਰਾ ਪੂਰੇ ਨਜ਼ਾਰੇ।
ਰਾਤੀ ਲੋਹੜੀ ਬਾਲਣ ਦਾ ਸਵਾਦ ਆਊਗਾ। ਚਲੋ ਠੀਕ ਹੈ ਸਿੰਘ ਸਾਹਿਬ, ਓਕੇ ਜੀ।
Thank
ਸੋ ਮਾਪਿਆਂ ਨਾਲ ਬੜੇ ਪਿਆਰੇ ਬੱਚੇ ਵੀ ਖਰੀਦਦਾਰੀ ਕਰਨ ਆਏ ਨੇ। बेटे, क्या नाम है आपका?
ਇਲਾਇਜ਼ਾ।
इलाइजा। इलाइजा, आज क्या क्या खरीदने आई है? क्या क्या खरीदेगी आज? मूंगफली, गच्चक, रेवड़ी, क्या क्या खरीदेगी? इलाइजा, क्या क्या खरीदेगी आज?
ਮੂੰਗਫਲੀ, ਗੱਚਕੇ, ਰੇਵੜੀਆਂ।
मूंगफली, गच्चके, रेवड़ी और पॉपकॉर्न भी। ओके, और फिर रात को लोहड़ी भी बालोगे, हाथ भी सेकोगे?
हाँ जी। हाँ जी।
ਠੀਕ ਹੈ। ਹਾਂਜੀ ਆਂਟੀ, ਤੁਹਾਡਾ ਨਾਮ?
ਸ਼ਸ਼ੀ।
ਸ਼ਸ਼ੀ ਜੀ, ਲੋਹੜੀ ਦੀ ਕੀ ਮਹੱਤਤਾ ਸਮਝਦੇ ਹੋ? ਕਿਵੇਂ ਇਹ ਪੰਜਾਬੀਆਂ ਵੱਲੋਂ ਇੰਨੇ ਹਰਸ਼ੋੱਲਾਸ ਨਾਲ ਮਨਾਈ ਜਾਂਦੀ ਹੈ?
ਅੱਗੇ ਤਾਂ ਲੋਕੀ ਬੇਟਿਆਂ ਦੇ ਮਨਾਉਂਦੇ, ਹੁਣ ਤਾਂ ਬੇਟੀਆਂ ਦੀ ਬਹੁਤ ਖੁਸ਼ੀ ਨਾਲ ਮਨਾਉਂਦੇ ਜੀ। ਸਭ ਤੋਂ ਬੈਸਟ ਬੇਟੀਆਂ ਦੀ ਮਨਾਉਣੀ ਚਾਹੀਦੀ ਹੈ ਲੋਹੜੀ, ਜ਼ਰੂਰ ਪਾਉਣੀ ਚਾਹੀਦੀ।
ਹਾਂ, ਆਹ ਬੜੀ ਵੱਡੀ ਗੱਲ ਹੈ। ਹਾਂ, ਧੀਆਂ ਦੀ ਲੋਹੜੀ ਜਿਹਨੂੰ ਕਿਹਾ ਜਾਂਦਾ ਹੈ। ਤੇ ਅੱਜ ਖਰੀਦਦਾਰੀ ਫਿਰ ਆਂਟੀ ਜੀ ਕੀ ਕਰਨ ਆਏ ਨੇ? ਕੀ ਕੀ ਖਰੀਦਣਗੇ ਅੱਜ?
ਬਸ ਮੇਰੇ ਤਾਂ ਬੱਚੇ ਹੁਣ ਵਿਆਹ ਗਏ, ਬੇਟੀਆਂ ਛੋਟੇ ਨੇ, ਘਰ ਲਈ, ਫੈਮਿਲੀ ਲਈ, ਦੋਸਤ ਬਸ।
ਅੱਛਾ, ਐਡੀ ਉਮਰ ਤੁਹਾਡੀ ਲੱਗਦੀ ਨਹੀਂ।
ਨਹੀਂ ਹੋ ਗਈ ਜੀ, ਹੋ ਗਈ ਹੁਣ ਤਾਂ।
ਠੀਕ ਹੈ, ਕੀ ਕੀ ਲਿਆ, ਕੀ ਕੀ ਸਮਾਨ ਤੋਂ ਲਿਆ ਹੁਣ?
ਬਸ ਹਾਲੇ ਤਾਂ ਮੂੰਗਫਲੀ ਦਾ ਪੌਪਕੌਰਨ ਲੈਣੇ ਬਸ।
ਓਨਲੀ ਪੌਪਕੌਰਨ।
ਮਿੱਠਾ ਵੈਸੇ ਤਾਂ ਹੁਣ ਲੋਕੀ ਘੱਟ ਹੀ ਖਾਂਦੇ, ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਤੇ ਫਿਰ ਰਾਤ ਨੂੰ ਲੋਹੜੀ ਬਾਲਣੀ ਹੈ।
ਜ਼ਰੂਰ,
ਰਾਤੀ ਨੂੰ ਕਿਵੇਂ ਪਾਥੀਆਂ ਵਰਤੋਗੇ, ਲੱਕੜਾਂ ਵਰਤੋਗੇ ਰਾਤੀ?
ਦੋਨੇ ਚੀਜ਼ਾਂ ਦੋਨੋਂ ਬਹੁਤ।
ਦੋਨੋਂ ਚੀਜ਼ਾਂ ਹੈ। ਕੀ ਬਾਤ ਹੈ, ਬਹੁਤ ਵਧੀਆ। ਠੀਕ ਹੈ, ਸੋ ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਜੀ?
ਸੰਜਨਾ ਭਨੋਟ।
ਹਾਂਜੀ ਪ੍ਰੋਫ ਸਾਹਿਬ, ਕਿਵੇਂ ਕਿਵੇਂ ਅੱਜ ਫਿਰ ਲੋਹੜੀ ਮਨਾਉਣ ਜਾ ਰਹੇ ਹੋ?
ਅੱਜ ਅਸੀਂ, ਮੈਂ ਮਾਲਵਾ ਕਾਲਜ ਦੀ ਪੜਨ ਵਾਲੀ ਹਾਂ ਤੇ ਅਸੀਂ ਸਵੇਰੇ ਸਵੇਰੇ ਉੱਥੇ ਲੋਹੜੀ ਬਾਲੀ, ਟੀਚਰ ਨਾਲ ਬਹੁਤ ਮਜ਼ਾ ਕੀਤਾ, ਡਾਂਸ ਵਗੈਰਾ ਕੀਤਾ, ਸਾਨੂੰ ਬਹੁਤ ਮਜ਼ਾ ਆਇਆ ਉੱਥੇ ਜਾ ਕੇ।
ਠੀਕ ਹੈ ਜੀ, ਹੁਣ ਖਰੀਦਦਾਰੀ ਕੀ ਕਰਨ ਆਏ ਹੋ?
ਪੌਪਕਾਰਨ, ਰਿਉੜੀਆਂ, ਗੱਚਕ ਸਾਰੇ ਮਨਾਵਾਂਗੇ ਪਰਿਵਾਰ ਦੇ ਨਾਲ, ਰਾਤੀ ਲੋਹੜੀ ਬਾਲਾਂਗੇ ਤੇ ਸਾਰੇ ਗਲੀ ਵਾਲੇ ਇਕੱਠੇ ਹੋ ਕੇ ਮਨਾਵਾਂਗੇ।
ਲੋਹੜੀ ਦੀ ਮਹੱਤਤਾ ਕੀ ਸਮਝਦੇ ਹੋ? ਪੰਜਾਬੀਆਂ ਲਈ ਇੱਕ ਪਹਿਲਾ ਤਿਉਹਾਰ ਹੁੰਦਾ ਨਵੇਂ ਸਾਲ ਦਾ, ਇਹਦੀ ਇੰਪੋਰਟੈਂਸ ਕੀ ਸਮਝਦੇ ਹੋ?
ਅ, ਸਾਡੇ ਯੂਥ ਲਈ ਮੈਨੂੰ ਇਹ ਲੱਗਦਾ ਤੋਂ ਬਹੁਤ ਇੰਪੋਰਟੈਂਸ ਹੈ ਕਿ ਅਸੀਂ ਬੁਰਾਈ ਦੇ ਉੱਪਰ ਅਛਾਈ ਦੀ ਜਿੱਤ।
ਹੂੰ ਬਿਲਕੁਲ,
ਤੇ ਇੱਕ ਹੋਰ ਗੱਲ ਹੈ ਕਿ ਹੁਣ ਠੰਡ ਘਟ ਜੂਗੀ, ਇੰਨੀ ਦਿਨ ਤੋਂ ਠੰਡ ਪੈ ਰਹੀ ਹੈ, ਹੋਪ ਕਰ ਰਹੇ ਕਿ ਠੰਡ ਘਟ ਜੂਗੀ ਇਹ ਤੋਂ ਬਾਅਦ।
ਹਾਂ ਠੀਕ ਹੈ ਜੀ, ਤੇ ਫਿਰ ਰਾਤੀ ਲੋਹੜੀ ਬਾਲ ਕੇ ਦਾ ਆਨੰਦ ਮੰਨਿਆ ਜਾਊਗਾ। ਹੈ, ਕੀ ਬਾਤ ਹੈ, ਵਾਹ ਜੀ ਵਾਹ।
ਹਾਂਜੀ ਹਾਂਜੀ, ਤੇ ਸਭ ਨੂੰ ਮੇਰੇ ਵੱਲੋਂ ਹੈਪੀ ਲੋਹੜੀ।
ਆਂਟੀ, ਤੁਹਾਡਾ ਨਾਮ?
ਅਮਰਜੀਤ ਕੌਰ।
ਠੀਕ ਹੈ, ਕਿੰਨੇ ਸਾਲ ਹੋ ਗਏ ਲੋਹੜੀ ਮਨਾਉਂਦੇ?
ਲੋਹੜੀ ਮਨਾਉਂਦੇ ਬੇਟੇ ਸੱਠ ਸਾਲ ਹੋ ਗਏ।
ਸੱਠ ਸਾਲ ਹੋ ਗਏ ਹੈ।
ਹਾਂ,
ਕਿਵੇਂ ਦਾ ਤਜਰਬਾ ਰਿਹਾ ਹੁਣ ਤੱਕ ਦਾ?
ਬਹੁਤ ਵਧੀਆ ਤਜਰਬਾ ਰਿਹਾ, ਬਹੁਤ ਖੁਸ਼ੀ ਵਾਲਾ ਤਿਉਹਾਰ ਹੈ।
ਹੂੰ
ਬੱਚੇ ਇਕੱਠੇ ਹੁੰਦੇ ਹੈ, ਹੂੰ लड़कियां आती हैं, बच्चे हैं, दोते हैं, दोतियां हैं, सब मनाते हैं, खुशी से मनाते हैं।
ਠੀਕ ਹੈ ਜੀ, ਠੀਕ ਹੈ, ਕੀ ਬਾਤ ਹੈ, ਵਾਹ ਜੀ ਵਾਹ। ਤੇ ਅੱਜ ਖੁਸ਼ੀ ਨਾਲ ਤੇ ਖਾਣ ਪੀਣ ਦੇ ਵਿੱਚ ਕਿਹੜੀ ਕਿਹੜੀ ਆਈਟਮਾਂ ਦੀ ਖਰੀਦਦਾਰੀ ਕਰਨ ਆਏ ਹੋ ਅੱਜ?
ਅੱਜ ਮੈਂ ਲੈਣ ਆਈ ਹਾਂ, ਫੁੱਲੇ ਲੈਣ ਆਈ ਹਾਂ, ਰੇਵੜੀਆਂ, ਗੱਚਕ ਹੈ ਤੇ ਮੂੰਗਫਲੀ ਜਿਹੜਾ ਮੇਨ ਹੈ, ਸਾਗ ਲੈਣੇ ਆਈ ਹੂੰ, ਸਾਗ ਬਣਾਉਂਗੀ।
ਹਾਂ ਹੂੰ ਠੀਕ ਹੈ ਜੀ, ਠੀਕ, ਅੱਛਾ ਠੀਕ ਹੈ ਜੀ, ਫਿਰ ਰਾਤੀ ਲੋਹੜੀ ਬਾਲੀ ਜਾਊ ਹੈ।
ਹਾਂ, ਠੀਕ ਹੈ ਕਿ ਹਾਂ, ਲੱਕੜ ਲੈਣੇ ਆਈ ਹੂੰ।
ਫਿਰ ਕੀ ਵਰਤਦੇ, ਲੱਕੜਾਂ ਕਿ ਪਾਥੀਆਂ ਵਰਤਦੇ ਕੀ ਹੋ?
ਹਾਂ, ਲੱਕੜਾਂ, ਪਾਥੀਆਂ ਦੋਨੋਂ ਹੀ।
ਸਾਰਾ ਕੁਛ ਹੀ ਹੈ।
ਹਾਂ, ਫਿਰ ਦਰ ਹਾਂ,
ਕੀ ਬਾਤ ਹੈ ਆਂਟੀ। ਤੇ ਜੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਕੋਈ ਆਸ਼ੀਰਵਾਦ ਸੁਨੇਹਾ ਦਿਓ, ਕੋਈ ਪਿਆਰ ਦਿਓ ਉਹਨਾਂ ਨੂੰ।
ਉਹਨਾਂ ਨੂੰ ਇਹੀ ਕਹਾਂਗੇ ਵੀ ਸਭ ਆਪਣੇ ਖੁਸ਼ੀ ਨਾਲ ਮਨਾਓ, ਪਰਮਾਤਮਾ ਦਾ ਨਾਮ ਲਓ, ਆਪਣੇ ਗੁਰੂਆਂ ਦਾ ਨਾਮ ਲੈ ਕੇ ਲੋਹੜੀ ਮਨਾਓ।
ਹੂੰ ਹੂੰ ਕੀ ਬਾਤ ਹੈ, ਧੰਨਵਾਦ।
ਠੀਕ ਹੈ ਕਿ ਨਹੀਂ?
ਸੋ ਕਿਤੇ ਨਾ ਕਿਤੇ ਆਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪ੍ਰੇਮ ਪਿਆਰ ਦੇ ਨਾਲ ਹਰ ਚੀਜ਼ ਵੇਚੀ ਜਾਂਦੀ ਹੈ, ਕਿਵੇਂ ਅਲੱਗ-ਅਲੱਗ ਆਈਟਮਾਂ ਇੱਥੇ ਪਈਆਂ ਹੋਈਆਂ ਨੇ, ਦਰਜਨਾਂ ਦਰਜਨਾਂ ਹੀ ਆਈਟਮਾਂ ਅੱਡ-ਅੱਡ, ਰਿਓੜੀਆਂ, ਗੱਚਕਾਂ, ਮੂੰਗਫਲੀਆਂ ਤੇ ਨਾਲ ਦੇ ਨਾਲ ਮੁਰੁੰਡੇ ਵਗੈਰਾ, ਮੁਰੁੰਡੇ ਬੋਲਸ, ਪੌਪਕੌਰਨ ਵਗੈਰਾ। ਪਰ ਨਾਲ ਦੇ ਨਾਲ ਇੱਕ ਬੜੀ ਅੱਛੀ ਚੀਜ਼ ਲੱਗੀ ਹੈ ਕਿ ਲੋਹੜੀ ਤੇ ਖਾਸ ਕਰਕੇ ਜੇ ਲੱਕੜਾਂ ਦੀ ਜਗ੍ਹਾ, ਕਹਿੰਦੇ ਲੱਕੜਾਂ ਦਾ ਥੋੜ੍ਹਾ ਸੇਕ ਜ਼ਿਆਦਾ, ਧੂੰਆਂ ਵੀ ਅੱਖਾਂ 'ਚ ਪੈਂਦਾ, ਜੇ ਉਹਦੀ ਜਗ੍ਹਾ ਪਾਥੀਆਂ ਨੂੰ ਪ੍ਰੈਫਰੈਂਸ ਦਿੱਤੀ ਜਾਵੇ ਤਾਂ ਜਿਹੜੇ ਪਿੰਡਾਂ 'ਚ ਸੁਆਣੀਆਂ ਪਾਥੀਆਂ ਪੱਥਦੀਆਂ ਨੇ, ਉਹ ਵੀ ਜਦੋਂ ਫਿਰ ਆ ਕੇ ਬਾਅਦ 'ਚ ਸ਼ਹਿਰ 'ਚ ਵਿਕਦੀਆਂ ਨੇ ਤਾਂ ਚਾਰ ਪੈਸੇ ਦੁਕਾਨਦਾਰ ਵੀ ਕਮਾਉਂਦਾ ਹੈ, ਚਾਰ ਪੈਸੇ ਜਿਹੜੀਆਂ ਪਿੰਡਾਂ ਵਾਲੀ ਸੁਆਣੀਆਂ ਪਾਥੀਆਂ ਪੱਥਦੀਆਂ ਨੇ ਉਹ ਵੀ ਕਮਾ ਲੈਂਦੀਆਂ ਨੇ, ਉਹਦਾ ਸੇਕ ਵੀ ਅੱਖਾਂ ਨੂੰ ਘੱਟ ਪੈਂਦਾ ਹੈ, ਠੰਡਾ ਮਿੱਠਾ ਪਾਥੀਆਂ ਸੇਕ ਹੁੰਦਾ। ਸੋ ਕਿਤੇ ਨਾ ਕਿਤੇ ਲੋਹੜੀ ਦਾ ਤਿਉਹਾਰ ਅਸੀਂ ਵੀ ਉਮੀਦ ਕਰਦੇ ਹਾਂ ਕਿ ਹਰ ਵਰਗ ਵਾਸਤੇ, ਸਮਾਜ ਦੇ ਕੋਈ ਗਰੀਬ ਹੈ, ਅਮੀਰ ਹੈ, ਜਿਹੜਾ ਵੀ ਵਰਗ ਹੈ, ਸਾਰੇ ਇਸ ਲੋਹੜੀ ਦੇ ਤਿਉਹਾਰ ਨੂੰ ਮਨਾ ਸਕਦੇ ਆ ਤੇ ਖੁਸ਼ੀਆਂ ਖੇੜੇ ਆਪਣੇ ਵਿਹੜੇ ਲਿਆ ਸਕਦੇ ਆ। ਕੈਮਰਾਮੈਨ ਐਮੀ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live.